ਜਿੱਥੇ ਅੱਜ ਸੈਕਟਰ 17 ਦੇ ਵਿੱਚ ਬੁੱਧੀਜੀਵੀਆਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਉੱਥੇ ਜਿਹੜੀ ਇਹ Punjab ਦੀ ਨੌਜਵਾਨੀ ਆ ਉਹ ਵੀ ਅੱਜ ਮਾਲਵਿੰਦਰ ਮਾਲੀ ਦੇ ਨਾਲ ਖੜੀ ਹੈ। ਬੁੱਧੀਜੀਵੀਆਂ ਦੇ ਨਾਲ ਅੱਜ ਨੌਜਵਾਨੀ ਦਾ ਵੀ ਜਿਹੜਾ ਇੱਥੇ ਭਾਰੀ ਇਕੱਠ ਹੋਇਆ ਤੇ ਤੁਸੀਂ ਇਹ ਤੁਹਾਨੂੰ ਗੱਲ ਕਰਵਾਵਾਂਗੇ ਅੱਜ ਇੱਕ ਨੌਜਵਾਨ ਕੁੜੀ ਦੇ ਨਾਲ ਜਿਹੜੀ ਕਿ ਹਰੇਕ ਇਦਾਂ ਦੇ ਇਕੱਠ ਦੇ ਵਿੱਚ ਸ਼ਾਮਲ ਹੁੰਦੀ ਹੈ। ਸੋ ਤੁਸੀਂ ਇੱਥੇ ਅੱਜ ਆਏ ਹੋ ਹਨਾ, ਇੱਕ ਕੇਸ ਪਿਆ ਜਿਹੜਾ ਕਹਿ ਦਈਏ ਕਿ ਵੀਡੀਓ ਦੇ ਆਧਾਰ ਤੇ, ਹਾਲਾਂਕਿ ਵੀਡੀਓ ਦੇ ਆਧਾਰ ਤੇ ਤਾਂ ਜੇ ਲਾਰੈਂਸ ਬਿਸ਼ਨੋਈ ਦੀ ਇਹ ਗੱਲ ਕਰ ਲਈ ਇੰਟਰਵਿਊ ਹੋਈ ਆ ਤੇ ਉਹਦੇ ਐਂਕਰ ਨੂੰ ਵੀ ਪੁੱਛਾ ਕੇ ਪੁੱਛਿਆ ਜਾ ਸਕਦਾ ਵੀ ਤੁਹਾਡੀ ਇੰਟਰਵਿਊ ਕਿਹਨੇ ਕਰਵਾਈ ਹੈ, ਕਿੱਥੇ ਕਰਵਾਈ ਆ, ਪਰ ਉਹ ਹਲੇ ਤੱਕ ਜਾਂਚ ਨਹੀਂ ਹੋਈ, ਪਰ 1 ਘੰਟੇ ਦੇ ਅੰਦਰ ਪਰਚਾ ਦਰਜ ਕਰਕੇ ਮਾਲੀ ਸਾਹਿਬ ਨੂੰ ਚੱਕ ਲਿਆ ਜਾਂਦਾ।
ਬਿਲਕੁਲ, ਇਹ ਇਸ ਕਰਕੇ ਨਹੀਂ ਵੀ ਕੋਈ ਉਹਨਾਂ ਨੇ ਵੀਡੀਓ ਦੇ ਉੱਤੇ, ਪਹਿਲੀ ਗੱਲ ਤਾਂ ਸ਼ਿਕਾਇਤ ਕਰਤਾ ਕੌਣ ਹੈ? ਸਰਕਾਰ ਦਾ ਆਪਣਾ ਬੰਦਾ। ਗ੍ਰਿਫਤਾਰ ਕਰਨ ਕੌਣ ਆਇਆ? ਸਰਕਾਰ ਆਪ ਆਈ ਹੈ। ਇਸ ਕਰਕੇ ਇਹੋ ਜਿਹੇ ਛੋਟੇ ਜਿਹੇ ਪਰਚੇ ਦੇ ਉੱਤੇ ਇੰਨੀ ਇੱਕਦਮ ਇੱਕ ਗ੍ਰਿਫਤਾਰੀ ਹੈ ਜਿਹੜੀ ਉਹ ਆਮ ਤੌਰ ਤੇ ਨਹੀਂ ਹੁੰਦੀ ਹੁੰਦੀ। ਇਹਦਾ ਮਕਸਦ ਸਿਰਫ ਇੱਕੋ ਇੱਕ ਹੈ, ਰਾਤ ਨੂੰ ਅੱਧੀ ਰਾਤ ਨੂੰ ਜਾ ਕੇ ਗ੍ਰਿਫਤਾਰ ਕਰਨਾ, ਬਿਨਾਂ ਕਿਸੇ ਤਰ੍ਹਾਂ ਦੀ FIR ਦਿਖਾਏ, ਬਿਨਾਂ ਕਿਸੇ ਤਰ੍ਹਾਂ ਦੇ ਉਹਨਾਂ ਨੂੰ ਚਾਰਜਸ ਦੱਸੇ। ਉਹ ਤੋਂ ਗ੍ਰਿਫਤਾਰੀ ਕਰਨ ਦਾ ਮਤਲਬ ਇਹ ਸੀ ਵੀ ਉਹਨਾਂ ਦੇ ਮਨ 'ਚ ਇੱਕ ਦਹਿਸ਼ਤ ਪਾਉਣਾ, ਉਹਨਾਂ ਦੇ ਨਾਲ ਨਾਲ ਸਾਰੇ ਬੁੱਧੀਜੀਵੀਆਂ ਦੇ ਮਨਾਂ 'ਚ ਦਹਿਸ਼ਤ ਪਾਉਣਾ, ਅਜਿਹੇ ਲੋਕਾਂ ਦੇ ਮਨਾਂ 'ਚ ਦਹਿਸ਼ਤ ਪਾਉਣਾ ਜਿਹੜੇ ਅੱਜ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਕਿਉਂਕਿ ਮਾਲਵਿੰਦਰ ਮਾਲੀ ਲੰਬੇ ਸਮੇਂ ਤੋਂ ਸਰਕਾਰ ਜਿਹੜਾ ਕਿਤੇ ਵੀ ਗਲਤ ਹੈ ਲਗਾਤਾਰ ਉਹਦੇ ਉੱਤੇ ਟਿੱਪਣੀਆਂ ਕਰਦੇ ਨੇ, ਲਗਾਤਾਰ ਸੋਸ਼ਲ ਮੀਡੀਆ ਦੇ ਵਿੱਚ ਐਕਟਿਵਲੀ ਮਤਲਬ ਸਰਕਾਰ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ। ਇਸ ਕਰਕੇ ਅੱਜ ਸਰਕਾਰ ਨੂੰ ਉਹਨਾਂ ਦੇ ਵਿਰੋਧ ਕਰਦੀ ਹੋਈ ਆਵਾਜ਼ ਤੋਂ ਤਕਲੀਫ ਹੈ, ਤਾਂਹੀਓ ਉਹਨਾਂ ਨੂੰ ਰਾਤੋਂ ਰਾਤ ਆ ਕੇ ਗ੍ਰਿਫਤਾਰ ਕੀਤਾ ਗਿਆ।
ਮੈਡਮ, ਗੱਲ ਕਰ ਲਈਏ ਕਿ ਜਦੋਂ ਵੀ ਇਦਾਂ ਦੇ ਮਸਲੇ ਹੁੰਦੇ ਨੇ ਤਾਂ ਆਖਰਕਾਰ ਪੱਤਰਕਾਰਾਂ ਨੂੰ ਸਾਰਿਆਂ ਤੋਂ ਪਹਿਲਾਂ ਚੱਕਿਆ ਜਾਂਦਾ, ਇਹ ਕਿਉਂ?
ਕਿਉਂਕਿ ਪੱਤਰਕਾਰ ਜਿਹੜੇ ਨੇ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਪੱਤਰਕਾਰ ਉਹ ਨੇ ਜਿਹੜੇ ਪੈਸਿਆਂ ਤੇ ਵਿਕ ਜਾਂਦੇ ਨੇ, ਜਿਨ੍ਹਾਂ ਨੂੰ ਖਰੀਦ ਲੈਂਦੇ ਆ, ਜਿਹੜੇ ਸਰਕਾਰ ਦੇ ਵਿਰੁੱਧ ਬੋਲਣਾ ਬੰਦ ਕਰ ਦਿੰਦੇ ਆ। ਜਦੋਂ ਕਿਸੇ MP MLA ਦੀ ਕਾਨਫਰੰਸ ਹੁੰਦੀ ਹੈ, ਜਦੋਂ ਉਹਨਾਂ ਦੇ ਪ੍ਰੋਗਰਾਮ ਹੁੰਦੇ ਨੇ, ਬਹੁਤ ਵੱਡੀ ਗਿਣਤੀ 'ਚੋਂ ਆਉਂਦੇ ਨੇ। ਜਦੋਂ ਕਿਤੇ ਹੋਰ ਲੋਕ, ਜਿਵੇਂ ਅਸੀਂ ਇੱਥੇ ਯੂਨੀਵਰਸਿਟੀ ਦੇ ਵਿੱਚ MP MLA ਦਾ ਵਿਰੋਧ ਕੀਤਾ, ਉੱਦਣ ਉਹ ਆਏ ਹੋਏ ਸੀ, ਉਹਨਾਂ ਦੀਆਂ ਗੱਲਾਂ ਸੁਣੀਆਂ, ਜਿਹੜਾ ਅਸੀਂ ਵਿਰੋਧ ਕੀਤਾ ਉਹ ਸਾਰੇ ਚੈਨਲਾਂ ਦੇ ਵਿੱਚੋਂ ਗਾਇਬ ਹੋ ਜਾਂਦਾ ਹੈ। ਇਹ ਜਿਹੜੀਆਂ ਚੀਜ਼ਾਂ ਨੇ ਵਿੱਚ ਇੱਕ ਤੇ ਇੱਕ ਪਾਸੇ ਤਾਂ ਉਹ ਪੱਤਰਕਾਰਾਂ ਦਾ ਧੜਾ ਹੈ ਜਿਹੜਾ ਜਿਵੇਂ ਉੱਥੇ ਗੋਦੀ ਮੀਡੀਆ ਹੈ, ਇੱਥੇ Bhagwant Mann ਦਾ ਮੀਡੀਆ ਬਣ ਰੱਖਿਆ ਵਾ, ਮਸ਼ਹੂਰੀਆਂ ਦੇ ਦਮ ਤੇ ਚੱਲਦਾ ਹੈ, ਸਿਰਫ ਆਪਦੇ ਪੈਸੇ ਤੇ ਮੁਨਾਫਿਆਂ ਦੀ ਗੱਲ ਕਰਦਾ ਹੈ। ਦੂਜੇ ਪਾਸੇ ਇੱਕ ਅਜਿਹਾ ਧੜਾ ਹੈ ਜਿਹੜਾ ਉਹਨਾਂ ਦੀ ਪੈਸੇ ਦੇ ਨਾਲ ਨਹੀਂ ਵਿਕਦਾ, ਉਹ ਉਹਨਾਂ ਲਈ ਖਤਰਾ ਨੇ, ਕਿਉਂਕਿ ਲੋਕ ਜਿਹੜੇ ਨੇ ਉਹ ਘਰਾਂ ਦੇ ਅੰਦਰ ਬੈਠੇ ਅੱਜ ਸੋਸ਼ਲ ਮੀਡੀਆ ਦੇ ਰਾਹੀਂ ਹੀ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਵਾਚ ਰਹੇ ਨੇ, ਆਪਦੀ ਰਾਏ ਬਣਾਉਂਦੇ ਆ। ਉਹਨਾਂ ਦੇ ਲਈ ਉਹ ਖਤਰਾ ਮਹਿਸੂਸ ਹੁੰਦਾ ਹੈ। ਇਸ ਕਰਕੇ ਅੱਜ ਅਜਿਹੇ ਪੱਤਰਕਾਰ ਜਿਹੜੇ ਨੇ ਉਹਨਾਂ ਨੂੰ ਪਹਿਲਾਂ ਨਿਸ਼ਾਨਾ ਬਣਾਇਆ ਜਾਂਦਾ, ਬੁੱਧੀਜੀਵੀਆਂ ਨੂੰ ਪਹਿਲਾਂ ਨਿਸ਼ਾਨਾ ਬਣਾਇਆ ਜਾਂਦਾ, ਜਿਹੜੇ ਲੋਕ ਅੱਜ ਇਹਨਾਂ ਲੋਕਾਂ ਤੱਕ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਦੀ ਗੱਲ ਵੀ ਲੈ ਕੇ ਜਾਂਦੇ ਨੇ।
ਮੈਡਮ, ਜਦੋਂ ਇਸ ਤੋਂ ਪਹਿਲਾਂ ਇੱਕ ਭਾਨੇ ਸਿੱਧੂ ਦਾ ਕੇਸ ਹੁੰਦਾ, ਭਾਨੇ ਸਿੱਧੂ ਨੂੰ ਚੱਕਿਆ ਜਾਂਦਾ ਤੇ ਲਗਾਤਾਰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਉਦੋਂ ਉਹਨਾਂ ਦੇ ਸਮਰਥਨ ਦੇ ਵਿੱਚ ਇਕੱਠ ਰੱਖਿਆ ਜਾਂਦਾ, ਤਾਂ ਇਕੱਠ ਦੇ ਵਿੱਚੋਂ ਸਾਰਿਆਂ ਤੋਂ ਪਹਿਲਾਂ ਪੱਤਰਕਾਰ ਚੱਕੇ ਜਾਂਦੇ ਨੇ, ਜਿਹੜੇ Punjab ਦੇ ਪੱਤਰਕਾਰ ਸੀਗੇ ਉਹਨਾਂ ਨੂੰ ਚੱਕਿਆ ਜਾਂਦਾ।
ਬਿਲਕੁਲ, ਮਤਲਬ ਮੈਂ ਉਹੀ ਦੱਸ ਰਹੀ ਹਾਂ ਵੀ ਜਿੱਥੇ ਸਰਕਾਰਾਂ ਜਿਹੜੀਆਂ ਨੇ, ਜੇ ਉਹਨਾਂ ਨੇ ਕੁਝ ਕਰਨਾ ਹੀ ਨਹੀਂ ਲੋਕਾਂ ਦੇ ਹੱਕ ਦੇ ਵਿੱਚ, ਜਦੋਂ ਲੋਕ ਪੱਖੀ ਨੀਤੀਆਂ ਨਹੀਂ ਲੈ ਕੇ ਆਉਣੀਆਂ, ਜਦੋਂ ਸਰਕਾਰਾਂ ਲੋਕਾਂ ਦੇ ਅੱਗੇ ਬਦਨਾਮ ਹੋ ਰਹੀਆਂ ਨੇ, ਤਾਂ ਜਿਹੜੇ ਲੋਕ ਉਸ ਬਦਨਾਮੀ ਕਰਨ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਨੇ, ਅਸਲ ਵਿੱਚ ਤਾਂ ਸਰਕਾਰ ਆਪ ਆਪਦੀਆਂ ਨੀਤੀਆਂ ਕਰਕੇ ਬਦਨਾਮ ਹੈ, ਪਰ ਉਹਨਾਂ ਨੂੰ ਨੰਗਾ ਜਿਹੜਾ ਕਰਦੇ ਨੇ ਉਹ ਲੋਕ ਨੇ, ਉਹ ਲੋਕ ਸਰਕਾਰ ਲਈ ਖਤਰਾ ਨੇ। ਤੇ ਉਹਨਾਂ ਵਿੱਚੋਂ ਪੱਤਰਕਾਰ, ਵਕੀਲ, ਬੁੱਧੀਜੀਵੀ, ਇਹ ਸਭ ਪਹਿਲੇ ਨੰਬਰ ਦੇ ਉੱਤੇ ਖਤਰਾ ਬਣਦੇ ਨੇ। ਇਸ ਕਰਕੇ ਇਹ ਹਮੇਸ਼ਾ ਸਰਕਾਰ ਦਾ ਪਹਿਲਾ ਟਾਰਗੇਟ ਰਿਹਾ, ਭਾਵੇਂ ਉਹ ਕੇਂਦਰ ਦੀ ਭਾਜਪਾ ਸਰਕਾਰ ਹੈ, ਭਾਵੇਂ ਪਹਿਲਾਂ ਕਾਂਗਰਸ ਰਹੀ ਆ, ਅਕਾਲੀ ਰਹੇ ਨੇ, ਅੱਜ ਦੀ ਆਮ ਆਦਮੀ ਪਾਰਟੀ ਸਰਕਾਰ ਇਹ ਬਿਲਕੁਲ ਕੇਂਦਰ ਸਰਕਾਰ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਦੀ ਹੋਈ ਉਸੇ ਤਰ੍ਹਾਂ ਦਾ ਜਿਹੜਾ ਰੁੱਖ ਆ ਉਹ ਅਪਣਾ ਰਹੀ ਹੈ ਜੀ।
ਮੈਡਮ, ਜਿੱਦਾਂ ਸੋਸ਼ਲ ਮੀਡੀਆ ਤੋਂ ਜਿਹੜੀ ਇਹ ਸਰਕਾਰ ਬਣੀ ਹੈ, ਸੋਸ਼ਲ ਮੀਡੀਆ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਰਹਿੰਦੀ ਸੀ, ਤੁਹਾਨੂੰ ਨਹੀਂ ਲੱਗਦਾ ਵੀ ਪਹਿਲੀਆਂ ਸਰਕਾਰਾਂ ਦੇ ਨਾਲੋਂ ਜ਼ਿਆਦਾਤਰ ਜਿਹੜਾ ਸੋਸ਼ਲ ਮੀਡੀਆ ਤੇ ਇਹਨਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ?
ਬਿਲਕੁਲ, ਮਤਲਬ ਸਰ ਅੱਜ ਹੋਇਆ ਵੀ ਇਹ ਹੈ ਵੀ ਪਿਛਲੇ ਸਾਲਾਂ ਦੇ ਵਿੱਚ ਸੋਸ਼ਲ ਮੀਡੀਆ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਵਧਿਆ, ਖਾਸ ਤੌਰ ਤੇ ਜਿਹੜਾ 19 ਦੇ ਵਿੱਚ ਅੰਦੋਲਨ ਹੋਇਆ ਜਾਂ ਆਪਾਂ ਕਹਿ ਲਈਏ ਵੀ ਲੋਕਡਾਊਨ ਤੋਂ ਬਾਅਦ ਤੋਂ ਲੈ ਕੇ, ਤੇ ਇਹ ਉਸ ਤੋਂ ਬਾਅਦ ਤੋਂ ਸਰਕਾਰ ਨੇ ਇਹ ਆਈ ਵੀ ਉਸੇ ਤਰ੍ਹਾਂ ਦੇ ਨਾਲ ਹੈ। ਇਹਨੇ ਹਰ ਉਹ ਬੰਦਾ ਜਿਹੜਾ ਸਰਕਾਰ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦਾ ਸੀ ਉਹਦੀਆਂ ਵੀਡੀਓ ਪਾਈਆਂ, ਸੋਸ਼ਲ ਮੀਡੀਆ ਟੀਮਾਂ ਉਸਾਰੀਆਂ, ਬਹੁਤ ਵੱਡੇ ਪੱਧਰ ਦੇ ਉੱਤੇ ਮੀਡੀਆ ਖਰੀਦਿਆ ਵੀ, ਤੇ ਅੱਜ ਵੀ ਉਹ ਇਸੇ ਤਰ੍ਹਾਂ ਕਰ ਰਹੀ ਹੈ ਵੀ ਜੇ ਅੱਜ ਮੀਡੀਆ ਹੈ ਤਾਂ ਉਹ ਉਹਨਾਂ ਦੇ ਕਹਿਣੇ 'ਚ ਕਿਉਂ ਨਹੀਂ, ਅੱਜ ਉਹਨਾਂ ਦੇ ਤੋਤਾ ਬਣ ਕੇ ਕਿਉਂ ਨਹੀਂ ਅੱਜ ਉਹ ਬੋਲ ਰਿਹਾ। ਇਸ ਕਰਕੇ ਸਰਕਾਰ ਜਿਹੜੀ ਹੈ ਇਹ ਬਿਲਕੁਲ ਸਾਫ਼ ਹੈ ਵੀ ਅੱਜ ਸਰਕਾਰ ਉਹਨਾਂ ਹੀ ਨੀਤੀਆਂ ਦਾ ਵਰਤੋਂ ਕਰਦੀ ਹੋਈ ਜਿਨ੍ਹਾਂ ਦੇ ਨਾਲ ਉਹ ਆਈ ਸੀ, ਜਿਹੜੇ ਵਾਅਦੇ ਕਰਕੇ ਆਈ ਸੀ, ਉਹ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਅੱਜ ਸਿਰਫ ਆਪਦੇ ਸਵਾਰਥ ਤੱਕ, ਆਪਦੇ ਨਿੱਜ ਤੱਕ ਸੀਮਤ ਰਹਿ ਗਈ ਹੈ, ਆਪਦੀ ਸੱਤਾ ਨੂੰ ਬਚਾਉਣ ਦੇ ਲਈ ਲੜਾਈ ਲੜ ਰਹੀ ਹੈ। ਆਉਣ ਵਾਲੇ ਸਮੇਂ 'ਚ ਆਪਦੀ ਸੱਤਾ ਨੂੰ ਵਧਾਉਣਾ ਕਿਵੇਂ, ਅੱਜ ਇਹਦੀ ਸਿਰਫ ਲੜਾਈ ਲੜ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਇੱਕ ਨੌਜਵਾਨ ਲੜਕੀ ਜਿਹਦੇ ਬੋਲਾਂ ਦੇ ਵਿੱਚ ਕਾਫੀ ਕਹਿ ਦਈਏ ਕਿ ਇਹ ਜਜ਼ਬਾ ਸੀਗਾ, ਲਗਾਤਾਰ ਜਿਹੜੀ ਸਰਕਾਰ ਨੂੰ ਫਟਕਾਰ ਪਾਉਂਦੀ ਹੋਈ ਨਜ਼ਰ ਆਈ ਹੈ ਨੌਜਵਾਨ ਕੁੜੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੈਕਟਰ 17 ਦੇ ਵਿੱਚ ਲਗਾਤਾਰ ਬੁੱਧੀਜੀਵੀਆਂ ਦਾ ਇਕੱਠ ਵੱਧਦਾ ਜਾ ਰਿਹਾ।